ਜੋ ਕਿ ਅੱਜ ਪਿੰਡ ਚੂਹੜਪੁਰ ਦੇ ਨਗਰ ਦੇ ਵਿੱਚ ਧੰਨ ਧੰਨ ਬਾਬੇ ਸਾਡਾ ਸੰਤ ਬਾਬਾ ਅਜੀਤ ਸਿੰਘ ਜੀ, ਉਹ ਸਮਾਜ ਫੋਰਸ ਸੇਵਾ ਸੁਸਾਇਟੀ ਵੱਲੋਂ, ਇਹਨਾਂ ਵੱਲੋਂ ਇੱਥੇ ਨਗਰ ਦੇ ਵਿੱਚ ਆਮ ਜਨਤਾ, ਗਰੀਬ ਲੋਕ ਪਰਿਵਾਰਾਂ ਨੂੰ ਕੱਪੜਿਆਂ ਤੇ ਕੰਬਲ ਦਾ ਅੱਜ ਜਿਹੜਾ ਵਾ ਇੱਥੇ ਖੂਬ ਸੇਵਾ ਕੀਤੀ ਗਈ ਆ। ਬੱਚਿਆਂ ਨੂੰ, ਛੋਟਿਆਂ ਨੂੰ ਸਰਦੀ ਵਾਲੇ ਕੱਪੜੇ।
ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਇਨਸਾਨੀਅਤ ਵਿਕਾਸ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਸਰਦੂਲ ਸਿੰਘ ਜੀ ਥਿੰਦ, ਉਹਨਾਂ ਦੀ ਪ੍ਰੇਰਨਾ ਦਾ ਸਦਕਾ ਇਸ ਨਗਰ ਦੇ ਵਿੱਚ ਛੋਟੇ ਬੱਚਿਆਂ ਨੂੰ ਗਰਮ ਜੈਕਟਾਂ, ਗਰਮ ਕੋਟੀਆਂ ਅਤੇ ਵੀਰਾਂ ਨੂੰ ਕੰਬਲ ਜਿਹੜੇ ਵੰਡੇ ਗਏ ਨੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਲਕਾ ਸੁਲਤਾਨਪੁਰ ਲੋਧੀ, ਸਰਦੂਲ ਸਿੰਘ ਥਿੰਦ, ਇਨਸਾਨੀਅਤ ਲੋਕ ਵਿਕਾਸ ਪਾਰਟੀ ਸੂਬਾ ਪ੍ਰਧਾਨ, ਜੋ ਕਿ ਅੱਜ ਪਿੰਡ ਚੂਹੜਪੁਰ ਦੇ ਨਗਰ ਦੇ ਵਿੱਚ ਧੰਨ ਧੰਨ ਬਾਬੇ ਸਾਡਾ ਸੰਤ ਬਾਬਾ ਅਜੀਤ ਸਿੰਘ ਜੀ, ਉਹ ਸਮਾਜ ਫੋਰਸ ਸੇਵਾ ਸੁਸਾਇਟੀ ਵੱਲੋਂ, ਇਹਨਾਂ ਵੱਲੋਂ ਇੱਥੇ ਨਗਰ ਦੇ ਵਿੱਚ ਆਮ ਜਨਤਾ, ਗਰੀਬ ਲੋਕ ਪਰਿਵਾਰਾਂ ਨੂੰ ਕੱਪੜਿਆਂ ਤੇ ਕੰਬਲ ਦਾ ਅੱਜ ਜਿਹੜਾ ਵਾ ਇੱਥੇ ਖੂਬ ਸੇਵਾ ਕੀਤੀ ਗਈ ਆ। ਬੱਚਿਆਂ ਨੂੰ, ਛੋਟਿਆਂ ਨੂੰ ਸਰਦੀ ਵਾਲੇ ਕੱਪੜੇ ਤੇ ਬੀਬੀਆਂ ਨੂੰ ਵੀ ਤੇ ਔਰ ਜਿਹੜੇ ਜਵਾਨ ਸਾਡੇ ਭਰਾ, ਉਹਨਾਂ ਨੂੰ ਕੰਬਲ ਵੰਡੇ ਗਏ ਆ। ਤੇ ਇਹ ਜੋ ਸਮਾਜ ਸਿੱਖਿਆ ਸੋਰ ਬਾਬਾ ਅਜੀਤ ਸਿੰਘ ਜੀ, ਬਹੁਤ ਇਹਨਾਂ ਧੰਨਵਾਦ ਆ ਜੋ ਸਾਡੇ ਨਗਰ ਦੇ ਵਿੱਚ ਆ ਕੇ ਚੂਹੜਪੁਰ ਦੇ ਵਿੱਚ ਇਹਨਾਂ ਨੇ ਅੱਜ ਕੱਪੜਿਆਂ ਦੀ ਜਿਹੜੀ ਉਹ ਠੰਡ ਦੀ ਵਿਵਸਥਾ ਕੀਤੀ ਆ। ਲੱਕੇ ਲੋਕ ਬਹੁਤ, ਇਹ ਇਲਾਕਾ ਸਾਡਾ ਹੜ੍ਹਾਂ ਦਾ ਮਾਰਿਆ ਹੋਇਆ ਵਾ, ਇਸ ਚੀਜ਼ ਦੀ ਸਾਨੂੰ ਇੱਥੇ ਲੋੜ ਸੀ ਤੇ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਗੁਰਦੁਆਰਾ ਸਾਹਿਬ ਪਿੰਡ ਚੂਹੜਪੁਰ ਦੇ ਵਿੱਚ ਕੱਪੜੇ ਵੰਡੇ ਗਏ ਆ ਤੇ ਨਾਲ ਹੀ ਕੰਬਲ ਵੰਡੇ ਗਏ ਆ। ਬੱਚਿਆਂ ਨੂੰ ਤੇ ਬੀਬੀਆਂ ਨੂੰ ਕੱਪੜਿਆਂ ਦਾ ਬਹੁਤ ਵਧੀਆ ਤਰੀਕੇ ਨਾਲ ਪ੍ਰਯੋਗ ਕੀਤਾ ਵਾ ਤੇ ਧੰਨ ਗੁਰੂ ਨਾਨਕ ਦੇਵ ਜੀ ਦਾ ਲੰਗਰ ਆ, ਇਸੇ ਤਰ੍ਹਾਂ ਹੀ ਮਹਾਰਾਜ ਚੱਲਦਾ ਰੱਖੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਫੋਰਸ ਸਮਾਜ ਸੇਵਾ ਦਲ ਦਸ ਬਾਬਾ ਅਜੀਤ ਸਿੰਘ ਜੀ ਸੁਲਤਾਨਪੁਰ ਲੋਧੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਵੇਂ ਹਰ ਸਾਲ ਸਰਦੀਆਂ ਦੇ ਦਿਨਾਂ ਦੇ ਵਿੱਚ ਲੋੜਵੰਦਾਂ ਲਈ ਗਰਮ ਕੋਟੀਆਂ, ਜੈਕਟਾਂ, ਕੰਬਲ ਅੱਜ ਜਿਹੜੇ ਚੂਹੜਪੁਰ ਨਗਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਇਨਸਾਨੀਅਤ ਵਿਕਾਸ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਸਰਦੂਲ ਸਿੰਘ ਜੀ ਥਿੰਦ, ਉਹਨਾਂ ਦੀ ਪ੍ਰੇਰਨਾ ਦਾ ਸਦਕਾ ਇਸ ਨਗਰ ਦੇ ਵਿੱਚ ਛੋਟੇ ਬੱਚਿਆਂ ਨੂੰ ਗਰਮ ਜੈਕਟਾਂ, ਗਰਮ ਕੋਟੀਆਂ ਅਤੇ ਵੀਰਾਂ ਨੂੰ ਕੰਬਲ ਜਿਹੜੇ ਵੰਡੇ ਗਏ ਨੇ। ਇਸੇ ਤਰ੍ਹਾਂ ਸਾਡੀ ਸੰਸਥਾ ਵੱਲੋਂ ਲੋੜਵੰਦ ਧੀਆਂ ਦੇ ਵਿਆਹ, ਮਰੀਜ਼ਾਂ ਦਾ ਇਲਾਜ, PGI ਲੰਗਰ, ਹੋਰ ਜਿੱਥੇ ਵੀ ਧਾਰਮਿਕ ਸਥਾਨ ਹੈ ਉੱਥੇ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ। ਸਮੇਂ-ਸਮੇਂ ਅਨੁਸਾਰ ਜਿੱਥੇ ਵੀ ਕਿਤੇ ਜਿਵੇਂ ਸਕੂਲਾਂ 'ਚ ਬੱਚਿਆਂ ਨੂੰ ਵਰਦੀਆਂ ਦੀ, ਬੂਟਾਂ ਦੀ, ਕਿਤਾਬਾਂ ਦੀ, ਪੈਨਾਂ ਦੀ ਲੋੜ ਪੈਂਦੀ ਹੈ, ਅਸੀਂ ਉੱਥੇ ਪਹੁੰਚ ਕੇ ਸੇਵਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਅੱਜ ਪਿੰਡ ਚੂਹੜਪੁਰ ਦੇ ਨਗਰ ਦੇ ਵਿੱਚ ਧੰਨ ਧੰਨ ਬਾਬੇ ਸਾਡਾ ਸੰਤ ਬਾਬਾ ਅਜੀਤ ਸਿੰਘ ਜੀ, ਉਹ ਸਮਾਜ ਫੋਰਸ ਸੇਵਾ ਸੁਸਾਇਟੀ ਵੱਲੋਂ, ਇਹਨਾਂ ਵੱਲੋਂ ਇੱਥੇ ਨਗਰ ਦੇ ਵਿੱਚ ਆਮ ਜਨਤਾ, ਗਰੀਬ ਲੋਕ ਪਰਿਵਾਰਾਂ ਨੂੰ ਕੱਪੜਿਆਂ ਤੇ ਕੰਬਲ ਦਾ ਅੱਜ ਜਿਹੜਾ ਵਾ ਇੱਥੇ ਖੂਬ ਸੇਵਾ ਕੀਤੀ ਗਈ ਆ। ਬੱਚਿਆਂ ਨੂੰ, ਛੋਟਿਆਂ ਨੂੰ ਸਰਦੀ ਵਾਲੇ ਕੱਪੜੇ।
ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਇਨਸਾਨੀਅਤ ਵਿਕਾਸ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਸਰਦੂਲ ਸਿੰਘ ਜੀ ਥਿੰਦ, ਉਹਨਾਂ ਦੀ ਪ੍ਰੇਰਨਾ ਦਾ ਸਦਕਾ ਇਸ ਨਗਰ ਦੇ ਵਿੱਚ ਛੋਟੇ ਬੱਚਿਆਂ ਨੂੰ ਗਰਮ ਜੈਕਟਾਂ, ਗਰਮ ਕੋਟੀਆਂ ਤੇ ਵੀਰਾਂ ਨੂੰ ਕੰਬਲ ਜਿਹੜੇ ਵੰਡੇ ਗਏ ਨੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਲਕਾ ਸੁਲਤਾਨਪੁਰ ਲੋਧੀ, ਸਰਦੂਲ ਸਿੰਘ ਥਿੰਦ, ਇਨਸਾਨੀਅਤ ਲੋਕ ਵਿਕਾਸ ਪਾਰਟੀ ਸੂਬਾ ਪ੍ਰਧਾਨ, ਜੋ ਕਿ ਅੱਜ ਪਿੰਡ ਚੂਹੜਪੁਰ ਦੇ ਨਗਰ ਦੇ ਵਿੱਚ ਧੰਨ ਧੰਨ ਬਾਬੇ ਸਾਡਾ ਸੰਤ ਬਾਬਾ ਅਜੀਤ ਸਿੰਘ ਜੀ, ਉਹ ਸਮਾਜ ਫੋਰਸ ਸੇਵਾ ਸੁਸਾਇਟੀ ਵੱਲੋਂ, ਇਹਨਾਂ ਵੱਲੋਂ ਇੱਥੇ ਨਗਰ ਦੇ ਵਿੱਚ ਆਮ ਜਨਤਾ, ਗਰੀਬ ਲੋਕ ਪਰਿਵਾਰਾਂ ਨੂੰ ਕੱਪੜਿਆਂ ਤੇ ਕੰਬਲ ਦਾ ਅੱਜ ਜਿਹੜਾ ਵਾ ਇੱਥੇ ਖੂਬ ਸੇਵਾ ਕੀਤੀ ਗਈ ਆ। ਬੱਚਿਆਂ ਨੂੰ, ਛੋਟਿਆਂ ਨੂੰ ਸਰਦੀ ਵਾਲੇ ਕੱਪੜੇ ਤੇ ਬੀਬੀਆਂ ਨੂੰ ਵੀ ਤੇ ਔਰ ਜਿਹੜੇ ਜਵਾਨ ਸਾਡੇ ਭਰਾ, ਉਹਨਾਂ ਨੂੰ ਕੰਬਲ ਵੰਡੇ ਗਏ ਆ। ਤੇ ਇਹ ਜੋ ਸਮਾਜ ਸਿੱਖਿਆ ਸੋਰ ਬਾਬਾ ਅਜੀਤ ਸਿੰਘ ਜੀ, ਬਹੁਤ ਇਹਨਾਂ ਧੰਨਵਾਦ ਆ ਜੋ ਸਾਡੇ ਨਗਰ ਦੇ ਵਿੱਚ ਆ ਕੇ ਚੂਹੜਪੁਰ ਦੇ ਵਿੱਚ ਇਹਨਾਂ ਨੇ ਅੱਜ ਕੱਪੜਿਆਂ ਦੀ ਜਿਹੜੀ ਉਹ ਠੰਡ ਦੀ ਵਿਵਸਥਾ ਕੀਤੀ ਆ। ਲੱਕੇ ਲੋਕ ਬਹੁਤ, ਇਹ ਇਲਾਕਾ ਸਾਡਾ ਹੜ੍ਹਾਂ ਦਾ ਮਾਰਿਆ ਹੋਇਆ ਵਾ, ਤੇ ਇਸ ਚੀਜ਼ ਦੀ ਸਾਨੂੰ ਇੱਥੇ ਲੋੜ ਸੀ। ਤੇ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਗੁਰਦੁਆਰਾ ਸਾਹਿਬ ਪਿੰਡ ਚੂਹੜਪੁਰ ਦੇ ਵਿੱਚ ਕੱਪੜੇ ਵੰਡੇ ਗਏ ਆ ਤੇ ਨਾਲ ਹੀ ਕੰਬਲ ਵੰਡੇ ਗਏ ਆ। ਬੱਚਿਆਂ ਨੂੰ ਤੇ ਬੀਬੀਆਂ ਨੂੰ ਕੱਪੜਿਆਂ ਦਾ ਬਹੁਤ ਵਧੀਆ ਤਰੀਕੇ ਨਾਲ ਪ੍ਰਯੋਗ ਕੀਤਾ ਵਾ ਤੇ ਧੰਨ ਗੁਰੂ ਨਾਨਕ ਦੇਵ ਜੀ ਦਾ ਲੰਗਰ ਆ, ਇਸੇ ਤਰ੍ਹਾਂ ਹੀ ਮਹਾਰਾਜ ਚੱਲਦਾ ਰੱਖੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਫੋਰਸ ਸਮਾਜ ਸੇਵਾ ਦਲ 10 ਬਾਬਾ ਅਜੀਤ ਸਿੰਘ ਜੀ ਸੁਲਤਾਨਪੁਰ ਲੋਧੀ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਵੇਂ ਹਰ ਸਾਲ ਸਰਦੀਆਂ ਦੇ ਦਿਨਾਂ ਦੇ ਵਿੱਚ ਲੋੜਵੰਦਾਂ ਲਈ ਗਰਮ ਕੋਟੀਆਂ, ਜੈਕਟਾਂ, ਕੰਬਲ ਅੱਜ ਜਿਹੜੇ ਚੂਹੜਪੁਰ ਨਗਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਇਨਸਾਨੀਅਤ ਵਿਕਾਸ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਸਰਦੂਲ ਸਿੰਘ ਜੀ ਥਿੰਦ, ਉਹਨਾਂ ਦੀ ਪ੍ਰੇਰਨਾ ਦਾ ਸਦਕਾ ਇਸ ਨਗਰ ਦੇ ਵਿੱਚ ਛੋਟੇ ਬੱਚਿਆਂ ਨੂੰ ਗਰਮ ਜੈਕਟਾਂ, ਗਰਮ ਕੋਟੀਆਂ ਤੇ ਵੀਰਾਂ ਨੂੰ ਕੰਬਲ ਜਿਹੜੇ ਵੰਡੇ ਗਏ ਨੇ। ਇਸੇ ਤਰ੍ਹਾਂ ਸਾਡੀ ਸੰਸਥਾ ਵੱਲੋਂ ਲੋੜਵੰਦ ਧੀਆਂ ਦੇ ਵਿਆਹ, ਮਰੀਜ਼ਾਂ ਦਾ ਇਲਾਜ, PGI ਲੰਗਰ, ਹੋਰ ਜਿੱਥੇ ਵੀ ਧਾਰਮਿਕ ਸਥਾਨ ਹੈ ਉੱਥੇ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ। ਸਮੇਂ-ਸਮੇਂ ਅਨੁਸਾਰ ਜਿੱਥੇ ਵੀ ਕਿਤੇ ਜਿਵੇਂ ਸਕੂਲਾਂ 'ਚ ਬੱਚਿਆਂ ਨੂੰ ਵਰਦੀਆਂ ਦੀ, ਬੂਟਾਂ ਦੀ, ਕਿਤਾਬਾਂ ਦੀ, ਪੈਨਾਂ ਦੀ ਲੋੜ ਪੈਂਦੀ ਹੈ, ਅਸੀਂ ਉੱਥੇ ਪਹੁੰਚ ਕੇ ਸੇਵਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।